ਸੰਸਕਾਰ ਦੇ ਵਿੱਚ ਦੱਸਦੀ ਹੈ ਤਾਂ ਇੱਕ ਮਾਂ, ਦੋ ਬੱਚੇ ਇਕੱਠੀ ਜਿਹੜੀ ਕੀ ਹੈ ਬੱਚਿਆਂ ਦੀ ਅਤੇ ਉਸ ਮਾਂ ਦੀ ਚਿਖਾ ਬਲ ਰਹੀ ਹੈ ਅਤੇ ਇੱਕ ਬੱਚੀ ਜਿਹੜੀ ਕਿ ਇਸ ਚਿਖਾ ਵਿੱਚ ਬਲ ਰਹੀ ਹੈ, ਉਸ ਬੱਚੀ ਦਾ ਜਿਹੜਾ ਪਿਤਾ ਉਹ ਅਜੇ ਵੀ ਨਹਿਰ ਵਿੱਚ ਹੈ, ਲਾਪਤਾ ਹੈ ਅਤੇ ਮਾਂ ਚੰਡੀਗੜ੍ਹ ਪੀਜੀ ਹਸਪੀਟਲ ਵਿੱਚ ਹੈ।
ਇਹ ਘੱਟੋ ਘੱਟ ਜੀ 10 ਜਣਿਆਂ ਦੀ ਡੈੱਡ ਬੋਡੀ ਹੋ ਗਈ ਆ। ਤਿੰਨ ਜਾਣੇ ਨੇ, ਤਿੰਨ ਇਕੱਠੇ ਨੇ ਜੀ, ਮਾਂ ਤੇ ਦੋ, ਇੱਕ ਬੇਟਾ ਇੱਕ ਬੇਟੀ ਹੈ ਜੀ, 3 ਸਾਲ ਦੀ ਬੇਟੀ ਆ। ਉਹ ਕੱਲ੍ਹ ਜਗੇੜੇ ਦੇ ਪੁਲ ਤੋਂ ਨਹਿਰ ਦੇ ਵਿੱਚੋਂ ਕੱਢੀ ਹੈ ਜੀ।
ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਜੋ ਦੇਖੇ ਨਹੀਂ ਜਾਂਦੇ, ਜਿਨ੍ਹਾਂ ਦੇ ਸਿਵੇ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਬਲ ਰਹੇ ਨੇ, ਮਾਵਾਂ ਰੋ ਰਹੀਆਂ ਨੇ, ਜਿਨ੍ਹਾਂ ਦੇ ਸਿਰ ਤੋਂ ਸੁਹਾਗ ਉੱਠ ਗਏ, ਜਿਨ੍ਹਾਂ ਬੱਚਿਆਂ ਨੇ ਅੱਜ ਤੱਕ ਦੁਨੀਆ ਦੇ ਕੁਝ ਦੇਖਿਆ ਹੀ ਨਹੀਂ। ਬਹੁਤ ਦੁੱਖ ਲੱਗਿਆ ਮਨ ਨੂੰ ਇਹ ਦੇਖ ਕੇ। ਵਾਹਿਗੁਰੂ ਇਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਇਹ ਮੇਰੀ ਭੂਆ ਜੀ ਦੀ ਬੇਟੀ ਸੀ, ਸਾਡੀ ਭੈਣ ਸੀ। ਦੋ ਉਹਨਾਂ ਦੇ ਬੱਚੇ ਨਾਲ ਡੈਥ ਹੋਈ ਹੈ।
ਇੰਨੇ ਇਕੱਠੇ ਹੋ ਕੇ ਨਾ ਜਾਇਆ ਕਰੋ। ਪਿੰਡ ਦੇ ਵਿੱਚ ਗੁਰੂ ਘਰ ਬਣੇ ਨੇ, ਉੱਥੇ ਹਰ ਰੋਜ਼ ਸਵੇਰੇ ਸ਼ਾਮ ਬਾਣੀ ਪੜ੍ਹਿਆ ਕਰੋ, ਬਾਣੀ ਨਾਲ ਜੁੜਿਆ ਕਰੋ। ਗੁਰੂ ਮਹਾਰਾਜ ਕਹਿੰਦੇ ਨੇ, ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗਾਂਤਰ ਖਾਈ ਖਾਏ। ਸਾਨੂੰ ਕੀ ਨਹੀਂ ਮਿਲਦਾ ਮਹਾਰਾਜ ਤੋਂ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਸੋ ਬਾਣੀ ਦੇ ਨਾਲ ਜੁੜੋ, ਇੱਕਣ ਇਕੱਠੇ ਹੋ ਕੇ ਨਾ ਜਾਇਆ ਕਰੋ। ਅੱਜ ਜਿਹੜਾ ਦੁੱਖ ਹੈ ਸਾਰੇ ਪਿੰਡ ਨੂੰ ਨਹੀਂ ਹੈਗਾ ਤੇ ਸਾਰੇ ਇਲਾਕੇ ਨੂੰ ਦੁੱਖ ਹੋਇਆਗਾ।
ਸਤਿ ਸ਼੍ਰੀ ਅਕਾਲ ਜੀ, Rozana Spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਘਾਲਾ। ਜ਼ਿਲ੍ਹਾ malerkotla ਦੇ ਪਿੰਡ ਮਾਨਕਵਾਲ ਦੇ ਵਿੱਚ ਅੱਜ 8 ਚਿਤਾਵਾਂ ਚੱਲ ਰਹੀਆਂ ਨੇ, ਕਿਉਂਕਿ ਪਿਛਲੇ ਦਿਨੀ ਜੋ ਜ਼ਿਲ੍ਹਾ malerkotla ਦੇ ਵਿੱਚ ਇਸ ਪਿੰਡ ਦਾ ਇੱਕ ਟੈਂਪੂ ਛੋਟਾ ਹਾਥੀ ਜਗੇੜੇ ਵਾਲੀ ਨਹਿਰ ਦੇ ਨੇੜੇ ਰਾੜਾ ਸਾਹਿਬ ਕੋਲ ਹਾਦਸਾਗ੍ਰਸਤ ਹੋ ਜਾਂਦਾ ਹੈ, ਜਿਸ ਵਿੱਚ 10 ਲੋਕਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। 8 ਲੋਕਾਂ ਨੂੰ ਜਿਹੜਾ ਨਹਿਰ ਵਿੱਚੋਂ ਕੱਢਿਆ ਗਿਆ ਅਤੇ 2 ਅਜੇ ਵੀ ਲਾਪਤਾ ਨੇ। ਅੱਜ ਇਸ ਸੰਸਕਾਰ ਦੇ ਵਿੱਚ ਦੱਸਦੀ ਹੈ ਤਾਂ ਇੱਕ ਮਾਂ, ਦੋ ਬੱਚੇ ਇਕੱਠੀ ਜਿਹੜੀ ਕੀ ਹੈ ਬੱਚਿਆਂ ਦੀ ਅਤੇ ਉਸ ਮਾਂ ਦੀ ਚਿਖਾ ਬਲ ਰਹੀ ਹੈ ਅਤੇ ਇੱਕ ਬੱਚੀ ਜਿਹੜੀ ਕਿ ਇਸ ਚਿਖਾ ਵਿੱਚ ਬਲ ਰਹੀ ਹੈ, ਉਸ ਬੱਚੀ ਦਾ ਜਿਹੜਾ ਪਿਤਾ ਉਹ ਅਜੇ ਵੀ ਨਹਿਰ ਵਿੱਚ ਹੈ, ਲਾਪਤਾ ਹੈ ਅਤੇ ਮਾਂ ਚੰਡੀਗੜ੍ਹ ਪੀਜੀ ਹਸਪੀਟਲ ਵਿੱਚ ਹੈ। ਬਹੁਤ ਵੱਡਾ ਦੁਖਦਾਇਕ ਸਮਾਂ ਇਸ ਸਮੇਂ ਪਿੰਡ ਮਾਨਕਵਾਲ ਜ਼ਿਲ੍ਹਾ malerkotla ਦੇ ਵਿੱਚ ਹੈ। ਸੋ ਲੋਕ ਦੇਖੇ ਭਾਰੀ ਮਾਤਰਾ ਦੇ ਵਿੱਚ ਲੋਕ ਇਸ ਸਮੇਂ ਪਿੰਡ ਵਿੱਚ ਪਹੁੰਚੇ ਨੇ ਅਤੇ ਸੰਸਥਾਵਾਂ ਵੀ ਕਈ ਪਹੁੰਚੇ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਕਹੋਗੇ ਅੱਜ?
ਮੈਂ ਬਲਵੰਤ ਸਿੰਘ ਪ੍ਰਧਾਨ, Doctor Ambedkar Mission Club registered Punjab, ਜ਼ਿਲ੍ਹਾ malerkotla। ਜਿਹੜੇ ਵਿਅਕਤੀਆਂ ਦੀ ਡੈਥ ਹੋਈ ਹੈ, ਇਹਦੇ ਵਿੱਚੋਂ ਹੀ ਸਾਡੇ ਇੱਕ ਸਟਾਫ ਦਾ ਮੈਂਬਰ ਸੀ ਜਰਨੈਲ ਸਿੰਘ ਮਾਨਕਹੇੜੀ ਤੋਂ, ਜੋ ਸਾਡੇ ਨਾਲ ਹਰ ਵਕਤ ਹੱਸਦਾ ਖੇਡਦਾ ਰਹਿੰਦਾ ਸੀ ਤੇ ਉਹਦਾ ਇੰਨਾ ਮਿਲਾਪੜਾ ਸੁਭਾਅ ਸੀਗਾ ਕਿ ਹਰ ਇੱਕ ਨੂੰ ਉਹ ਬੁਲਾਉਂਦਾ ਸੀ। ਜੋ ਕੋਈ ਕੰਮਕਾਰ ਹੋਣਾ ਇੱਕ ਦੂਜੇ ਤੱਕ, ਉਹਨੇ ਕਹਿਣਾ ਮੈਨੂੰ ਆਹ ਕੰਮ ਬਾਰੇ ਦੱਸੋ, ਉਹਨੂੰ ਹਰ ਤਰ੍ਹਾਂ ਨਾਲ ਅਸੀਂ ਗਾਈਡ ਕਰਦੇ ਸੀ। ਸਾਨੂੰ ਉਹਦੇ ਜਾਣ ਦਾ ਇਕੱਲਾ ਪਿੰਡ ਵਾਸੀਆਂ ਨੂੰ ਦੁੱਖ ਹੋਇਆ, ਹੋਰ ਵੀ ਜਿੰਨੀਆਂ ਮੌਤਾਂ ਹੋਈਆਂ ਨੇ ਸਾਨੂੰ ਪੂਰੇ ਕੋਰਟ ਕੰਪਲੈਕਸ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ।
ਇਹ ਵੀ ਗੱਲ ਆ ਨਾ, ਲੋਕ ਇਕੱਠੇ ਹੋ ਕੇ ਲਗਾਤਾਰ 29 ਜਾਣੇ ਲਗਾਤਾਰ ਉੱਥੇ ਗਏ ਨੇ ਇਹਨਾਂ ਦੇ ਵੀ, ਹਨਾ ਵੀ ਇੰਨੇ ਪਿੰਡ ਇਕੱਠੇ ਹੋ ਕੇ ਲੋਕ ਜਾਂਦੇ ਨੇ।
ਇਹ ਦੇਖੋ ਜੀ, ਬਹੁਤ ਵੱਡੀ, ਮੈਂ ਖਾਸ ਕਰਕੇ ਸਾਡੇ ਵਾਲੇ ਲਾਣੇ ਨੂੰ ਕਹਿੰਦਾ, ਰਮਦਾਸੀਆ ਭਾਈਚਾਰੇ ਨੂੰ, ਕਿ ਕਦੇ ਵੀ ਸਾਨੂੰ ਇੰਨੇ ਜਾਣਿਆਂ ਨੂੰ ਇਕੱਠੇ ਹੋ ਕੇ ਨਹੀਂ ਜਾਣਾ ਚਾਹੀਦਾ। ਜੇ ਪਰਿਵਾਰ ਦੇ ਵਿੱਚ ਜਾਣਾ ਤਾਂ ਇੱਕ ਮੈਂਬਰ ਜਾਓ। ਦੇਖੋ, ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਪੁੱਤਰ ਵਾਰਤੇ ਨੇ। ਪੰਜਵੀਂ ਬਾਹ ਵਾਰੀ, ਛੇਵਾਂ ਆਪ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿੰਦਾ ਭਾਣਾ ਮਿੱਠਾ ਲਾਗੇ ਤੇਰਾ। ਜੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਭਰੋਸਾ ਨਹੀਂ, ਫਿਰ ਸਾਨੂੰ ਕਿਸ ਤੇ ਹੋਊਗਾ? ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੰਨੇ ਇਕੱਠੇ ਹੋ ਕੇ ਨਾ ਜਾਇਆ ਕਰੋ। ਪਿੰਡ ਦੇ ਵਿੱਚ ਗੁਰੂ ਘਰ ਬਣੇ ਨੇ, ਉੱਥੇ ਹਰ ਰੋਜ਼ ਸਵੇਰੇ ਸ਼ਾਮ ਬਾਣੀ ਪੜ੍ਹਿਆ ਕਰੋ, ਬਾਣੀ ਨਾਲ ਜੁੜਿਆ ਕਰੋ। ਗੁਰੂ ਮਹਾਰਾਜ ਕਹਿੰਦੇ ਨੇ, ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗਾਂਤਰ ਖਾਈ ਖਾਏ। ਸਾਨੂੰ ਕੀ ਨਹੀਂ ਮਿਲਦਾ ਮਹਾਰਾਜ ਤੋਂ? ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸੋ ਬਾਣੀ ਦੇ ਨਾਲ ਜੁੜੋ, ਇੱਕਣ ਇਕੱਠੇ ਹੋ ਕੇ ਨਾ ਜਾਇਆ ਕਰੋ। ਅੱਜ ਜਿਹੜਾ ਦੁੱਖ ਹੈ ਸਾਰੇ ਪਿੰਡ ਨੂੰ ਨਹੀਂ ਹੈਗਾ ਤੇ ਸਾਰੇ ਇਲਾਕੇ ਨੂੰ ਦੁੱਖ ਹੋਇਆਗਾ, ਸਾਡੇ ਅਫਸਰ ਸਾਹਿਬਾਨ ਨੂੰ ਦੁੱਖ ਹੋਇਆ ਤੇ ਸਾਡੇ ਪੂਰੇ ਕੋਰਟ ਕੰਪਲੈਕਸ ਨੂੰ ਦੁੱਖ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਮ ਭਰਾ ਜੀ?
ਗੁਰਮੀਤ ਸਿੰਘ ਹੈ ਮੇਰਾ ਨਾਮ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਕੇਲੋ ਹੈ, ਆਪਣੇ ਰਿਸ਼ਤੇਦਾਰ ਸੀ ਜੀ ਆਪਣੇ। ਇਹ ਮੇਰੇ ਭੂਆ ਦੇ ਪੋਤੀ ਸੀ ਇਹ ਸਰ।
ਤੁਹਾਡੇ ਕੌਣ ਸੀ? ਹੂੰ
ਇਹਦੇ ਵਿੱਚ ਕੀ ਆ, ਉਹ 24 ਸਾਲ ਦੀ ਸੀ ਔਰ ਉਹਨਾਂ ਦੀ ਕੱਲ ਡੈੱਡ ਬੋਡੀ ਕੱਲ ਮਿਲੀ ਹੈ ਜੀ।
ਹੂੰ
ਇਹ ਘੱਟੋ ਘੱਟ ਜੀ 10 ਜਣਿਆਂ ਦੀ ਡੈੱਡ ਬੋਡੀ ਹੋ ਗਈ ਆ।
ਹੂੰ
ਤਿੰਨ ਜਾਣੇ ਨੇ, ਤਿੰਨ ਇਕੱਠੇ ਨੇ ਜੀ, ਮਾਂ ਤੇ ਦੋ, ਇੱਕ ਬੇਟਾ ਇੱਕ ਬੇਟੀ ਹੈ ਜੀ, 3 ਸਾਲ ਦੀ ਬੇਟੀ ਆ।
ਇਕੱਠੇ ਇੱਕ।
ਉਹ ਕੱਲ ਜਗੇੜੇ ਦੇ ਪੁਲ ਤੋਂ ਨਹਿਰ ਦੇ ਵਿੱਚੋਂ ਕੱਢੀ ਹੈ ਜੀ। ਤਾਂ ਬਹੁਤ ਹੀ ਦੁਖਦਾਈ ਖਬਰ ਹੈ ਜੀ ਇਹਦੇ ਵਿੱਚ, ਕਿਉਂਕਿ ਇਹ ਜਿਹੜਾ ਭਾਣਾ ਬਹੁਤ ਹੀ ਬਹੁਤ ਸਾਰੇ ਪਰਿਵਾਰ ਤੇ ਸਾਰੇ ਪਿੰਡ ਤੇ ਹੀ ਬਹੁਤ ਭਾਰੀ ਪਿਆ ਜੀ ਇਹ। ਤਾਂ ਇਸ ਕਰਕੇ ਤਾਂ ਅਪੀਲ ਇਹੀ ਹੈ ਵੀ ਸਾਰੇ ਇਕੱਠੇ ਨੂੰ ਬਹੁਤ ਔਖਾ ਸੰਸਕਾਰ ਕਰ ਰਹੇ ਹਨ। ਦੇਖੋ, 8 ਜਗ੍ਹਾ ਇਕੱਠੀਆਂ ਚੱਲ ਰਹੀਆਂ ਨੇ ਜੀ ਇਹ। ਬਹੁਤ ਬਹੁਤ।
ਵਿੱਚ ਲੋਕ ਮੁਆਵਜ਼ੇ ਦੀ ਵੀ ਗੱਲ ਕਰ ਰਹੇ ਨੇ ਹਨਾ, ਵੀ ਜਿਵੇਂ ਸਰਕਾਰ ਇਸ ਤਰ੍ਹਾਂ ਕੋਈ ਡੈਥ ਹੁੰਦੀ ਹੈ, ਐਕਸੀਡੈਂਟ ਹੁੰਦਾ ਤਾਂ ਮੁਆਵਜ਼ਾ ਦਿੰਦੀ ਆ, ਜਾਂ ਲੋਕਾਂ ਲਈ ਵੀ ਕੁਝ ਨਾ ਕੁਝ।
ਸਰ, ਅਸੀਂ ਵੀ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਜਿਹੜੇ ਵੀ ਜਿਨ੍ਹਾਂ ਦਾ ਇਹ ਨੁਕਸਾਨ ਬਹੁਤ ਵੱਡਾ ਨੁਕਸਾਨ ਆ ਇਲਾਕੇ ਲਈ ਬਹੁਤ ਹੀ, ਦੇਖੋ ਕਿੰਨੀ ਦੁਨੀਆ ਦੇ ਅੱਖਾਂ ਨਮ ਨੇ ਇਸ ਟਾਈਮ, ਵੀ ਸਾਡੀ ਬੇਨਤੀ ਇਹੀ ਆ ਵੀ ਇਹਨਾਂ ਨੂੰ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ ਕੋਈ ਨਾ ਕੋਈ, ਕਿਉਂਕਿ ਪਿੱਛੇ ਇੱਕ ਪਰਿਵਾਰ ਦੇ ਤਾਂ ਤਿੰਨ ਤਿੰਨ ਮੈਂਬਰ ਵੀ ਘਰ ਘਰ ਹੀ ਖਾਲੀ ਹੋ ਗਏ। ਹੱਥ ਬੰਨ੍ਹ ਕੇ ਬੇਨਤੀ ਸਾਡੀ ਸਰਕਾਰ ਨੂੰ ਵੀ ਇਹ ਜ਼ਰੂਰ ਇਹਦੇ ਵੱਲ ਧਿਆਨ ਜ਼ਰੂਰ ਦੇਣ।
ਸੋ ਵਾਕਈ ਜੀ ਲੋਕ ਵਿੱਚ ਮੁਆਵਜ਼ੇ ਦੀ ਵੀ ਜਿਹੜੀ ਮੰਗ ਕਰ ਰਹੇ ਨੇ। ਇਸ ਸਮੇਂ ਤੁਸੀਂ ਦੇਖ ਰਹੇ ਹੋ ਚਿਖਾ ਬਲ ਰਹੀਆਂ। ਸੋ ਬਹੁਤ ਕਠਿਨਾਈ, ਬਹੁਤ ਦੁੱਖ ਦਾ ਸਮਾਂ ਹੁੰਦਾ ਜਦੋਂ ਇਸ ਤਰ੍ਹਾਂ ਦਾ ਮਾਹੌਲ ਪਿੰਡ ਇਲਾਕੇ ਵਿੱਚ ਹੋਵੇ ਤੇ ਇਸ ਤਰ੍ਹਾਂ ਤਸਵੀਰਾਂ ਦੇ ਵਿੱਚ ਇਹ ਚਿਖਾ ਬਲ ਰਹੀਆਂ ਨੇ, ਜਿਸ ਵਿੱਚ ਇੱਕ ਮਾਂ, ਦੋ ਬੱਚੇ ਅਤੇ ਇੱਕ ਬੱਚੀ, ਉਧਰ ਹੋਰ ਅਲੱਗਾ 8 ਚਿਖਾ। ਸੋ ਵਾਕਈ ਜੀ ਬਹੁਤ ਸੋਗ ਦੀ ਲਹਿਰ ਆ ਇਲਾਕੇ ਵਿੱਚ, ਪਿੰਡ ਵਿੱਚ। ਅਰਦਾਸ ਕਰਦੇ ਹਾਂ ਅੱਗੇ ਤੋਂ ਵੀ ਇਸ ਤਰ੍ਹਾਂ ਦਾ ਕਦੇ ਵੀ ਜਿਹੜਾ ਕਿ ਨਾ ਭਾਣਾ ਵਾਪਰੇ, ਕਿ ਨਾ ਦੁਖਦਾਇਕ ਸਮਾਂ ਦੇਖਣਾ ਪਵੇ। ਸੋ ਵਿੱਚ ਲੋਕ ਜ਼ਰੂਰ ਜਿਹੜੀ ਕਿ ਮੁਆਵਜ਼ੇ ਦੀ ਮੰਗ ਵੀ ਕਰ ਰਹੇ ਨੇ ਕਿ ਲੋਕਾਂ ਨੂੰ ਜਿਹੜੇ ਇਸ ਹਾਦਸੇ ਦੇ ਸ਼ਿਕਾਰ ਹੋਏ ਨੇ, ਜ਼ਖਮੀ ਹੋਏ ਨੇ ਜਾਂ ਜਿਨ੍ਹਾਂ ਦੀ ਇਸ ਹਾਦਸੇ ਵਿੱਚ ਡੈਥ ਹੋਈ ਆ, ਵੀ ਕੋਈ ਨਾ ਜ਼ਰੂਰ ਨਾ ਕੋਈ ਨਾ ਕੋਈ ਜਿਹੜਾ ਕਿ ਸਰਕਾਰ ਵੱਲੋਂ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਜ਼ਖਮੀਆਂ ਦੇ ਲਈ ਵੀ ਸਰਕਾਰ ਨੂੰ ਕੁਝ ਨਾ ਕੁਝ ਜਿਹੜਾ ਕਿ ਕਰਨਾ ਚਾਹੀਦਾ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੋਤੀ, ਪ੍ਰਧਾਨ ਭਾਰਤੀ ਅੰਬੇਦਕਰ ਮਿਸ਼ਨ, ਜ਼ਿਲ੍ਹਾ ਮਲੇਰਕੋਟਲਾ। ਅੱਜ ਅਸੀਂ ਮਾਨਕਵਾਲ ਪਿੰਡ ਦੇ ਵਿੱਚ ਪਹੁੰਚੇ, ਜਿੱਥੇ ਬਹੁਤ ਹੀ ਦੁੱਖ ਦੀ ਘੜੀ ਅੱਜ ਜਿਨ੍ਹਾਂ ਪਰਿਵਾਰਾਂ ਉੱਤੇ ਬੀਤੀ ਆ, ਉਹ ਬਹੁਤ ਹੀ ਦੁੱਖ ਦੀ ਘੜੀ ਆ। ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ, ਕਿਉਂਕਿ ਜੋ ਆਪਣੇ ਰਾੜਾ ਸਾਹਿਬ ਦੇ ਲਾਗੇ ਜਗੇੜੇ ਪਿੰਡ ਦੀ ਨਹਿਰ ਉੱਤੇ ਇੱਕ ਟੈਂਪੂ ਨਾਲ ਹਾਦਸਾ ਵਾਪਰਿਆ, ਜਿਨ੍ਹਾਂ ਦੇ ਵਿੱਚ ਬੱਚੇ, ਬਜ਼ੁਰਗ ਤੇ ਮਾਤਾਵਾਂ ਸਨ, ਤੇ ਬਹੁਤ ਹੀ ਸਾਨੂੰ ਦੁੱਖ ਲੱਗਿਆ, ਮਨ ਨੂੰ ਬਹੁਤ ਠੇਸ ਪਹੁੰਚੀ ਆ ਕਿ ਸਾਡੇ ਘਰਾਂ ਦੇ ਘਰ ਖਾਲੀ ਹੋ ਗਏ। ਪਿੰਡ ਦੇ ਵਿੱਚ ਇੱਕ ਸੋਗ ਦੀ ਲਹਿਰ, ਜੋ ਕਿਸੇ ਘਰ ਦੇ ਵਿੱਚ ਚੁੱਲ੍ਹਾ ਤੱਕ ਨਹੀਂ ਬਲਿਆ, 3 ਦਿਨ ਹੋ ਗਏ। ਬਹੁਤ ਦੁੱਖ ਲੱਗਿਆ ਮਨ ਨੂੰ ਦੇਖ ਕੇ ਇਹ ਗੱਲਾਂ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਜੋ ਦੇਖੇ ਨਹੀਂ ਜਾਂਦੇ, ਜਿਨ੍ਹਾਂ ਦੇ ਸਿਵੇ ਅੱਜ ਤੁਸੀਂ ਦੇਖ ਰਹੇ ਹੋ ਇੱਥੇ ਬਲ ਰਹੇ ਨੇ, ਮਾਵਾਂ ਰੋ ਰਹੀਆਂ ਨੇ, ਜਿਨ੍ਹਾਂ ਦੇ ਸਿਰ ਤੋਂ ਸੁਹਾਗ ਉੱਠ ਗਏ, ਜਿਨ੍ਹਾਂ ਬੱਚਿਆਂ ਨੇ ਅੱਜ ਤੱਕ ਦੁਨੀਆ ਦੇ ਕੁਝ ਦੇਖਿਆ ਹੀ ਨਹੀਂ। ਬਹੁਤ ਦੁੱਖ ਲੱਗਿਆ ਮਨ ਨੂੰ ਇਹ ਦੇਖ ਕੇ। ਵਾਹਿਗੁਰੂ ਇਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਮੇਰਾ ਨਾਮ ਗੁਰਤੇਜ ਸਿੰਘ ਜੀ, ਪਿੰਡ ਝਲੂਰ। ਇਹ ਮੇਰੀ ਭੂਆ ਜੀ ਦੀ ਬੇਟੀ ਸੀ, ਸਾਡੀ ਭੈਣ ਸੀ। ਦੋ ਇਹਨਾਂ ਦੇ ਬੱਚੇ ਨਾਲ ਡੈਥ ਹੋਈ ਹੈ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਸਾਡੀ ਵੱਧ ਤੋਂ ਵੱਧ, ਮਤਲਬ ਕਿ ਸਾਰੀ ਜਿੰਨੀ ਵੀ ਘਟਨਾ ਵਾਪਰੀ ਆ, ਸਾਰਿਆਂ ਵਾਸਤੇ ਕੋਈ ਨਾ ਕੋਈ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਤੇ ਦੁੱਖ ਦੀ ਗੱਲ ਆ, ਸਾਰੇ ਆਂਢੇ ਗੁਆਂਢੀ ਪਿੰਡਾਂ ਨੂੰ ਵੀ ਬਹੁਤ ਦੁੱਖ ਲੱਗਿਆ ਗੱਲ ਦਾ। ਇਹੋ ਜਿਹਾ ਹਾਦਸਾ ਕਿਤੇ ਹੋਇਆ ਨਹੀਂ ਸੀ, ਰੱਬ ਕਰੇ ਕਿਤੇ ਹੋਵੇ ਵੀ ਨਾ।
ਕੀ ਲੱਗਦਾ, ਲੱਗਿਆ ਪਤਾ ਵੀ ਕਿਉਂ ਹੋਇਆ, ਕੀ ਕਾਰਨ ਬਣਿਆ?
ਇਹ ਜੀ ਹਲੇ ਕੋਈ ਪਤਾ ਨਹੀਂ ਪੂਰਾ ਲੱਗਾ ਹੈ ਜੀ, ਬਾਕੀ ਵਾਲੇ।
ਕੋਈ ਕਸੂਰਵਾਰ ਅਗਰ ਕੋਈ ਹੋਇਆ ਤਾਂ?
ਨਹੀਂ, ਕਸੂਰ ਤਾਂ ਜੀ ਹਲੇ ਕੋਈ ਪੱਕਾ ਹੀ ਨਹੀਂ ਹੈਗਾ, ਪੱਕਾ ਪ੍ਰੂਫ ਨਹੀਂ ਮਿਲਿਆ ਕੋਈ। ਤੇ ਬਾਕੀ ਵਿੱਚ ਕਹਿੰਦੇ ਆ ਵੀ ਕੁਛ ਵੀ ਡਰਾਈਵਰ ਕੋਈ ਨਸ਼ਾ ਕਰਦਾ ਸੀ, ਇਦਾਂ ਬੋਲਦੇ ਆ। ਹੋ ਸਕਦਾ ਹੋਵੇ ਵੀ ਨਸ਼ਾ ਵੀ ਕੀਤਾ ਹੋ ਸਕਦਾ, ਕਿਉਂਕਿ ਮੂਹਰੇ ਚਾਂਸ ਤਾਂ ਕੋਈ ਹੈ ਨਹੀਂ ਸੀ ਕੋਈ ਚੀਜ਼ ਆਉਣ ਦਾ ਮੂਹਰੇ, ਕਿਉਂਕਿ ਇੱਧਰਲੀ ਸਾਈਡ ਆਪਣੀ ਤੋਂ ਦੂਜੀ ਸਾਈਡ ਗੱਡੀ ਥੱਲੇ ਡਿੱਗ ਗਈ ਹੈ।
ਮੈਂ ਸ਼ਮਸ਼ਾਦ ਅੰਸਾਰੀ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਮਲੇਰਕੋਟਲਾ। ਸਾਨੂੰ ਕੱਲ ਪਤਾ ਲੱਗਿਆ ਕਿ ਵੀ ਮਾਨਕਵਾਲ ਦੇ ਵਿੱਚ ਘਟਨਾ ਵਾਪਰ ਗਈ। ਜਦੋਂ ਅਸੀਂ ਪਤਾ ਕੀਤਾ ਅਸੀਂ ਆਪਣੇ ਵਰਕਰਾਂ ਤੋਂ, ਤਾਂ ਸਾਨੂੰ ਪਤਾ ਲੱਗਿਆ ਕਿ ਵੀ ਬਹੁਤ ਵੱਡੀ ਘਟਨਾ ਵਾਪਰੀ ਆ। ਅਸੀਂ ਫੌਰਨ ਆਪਣਾ ਕੰਮ ਛੱਡ ਕੇ ਅਸੀਂ ਇੱਥੇ ਆਏ। ਇੱਥੇ ਆ ਕੇ ਅਸੀਂ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ। ਉਸ ਤੋਂ ਬਾਅਦ ਅਸੀਂ ਸਰਕਾਰ ਨੂੰ ਵੀ ਮਤਲਬ ਅਸੀਂ ਜਗਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਥੇ ਮੀਡੀਆ ਆਇਆ ਹੋਇਆ। ਕੱਲ ਉਹ ਅਸੀਂ ਮਤਲਬ ਵਾਈਟ ਦੇ ਵਿੱਚ ਕਿਹਾ ਕਿ ਵੀ ਇਹ ਗਰੀਬ ਪਰਿਵਾਰ ਨੇ, ਇਹਨਾਂ ਨੂੰ ਮਾਲੀ ਸਹਾਇਤਾ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਜ਼ਖਮਾਂ ਤੇ ਮੱਲਮ ਦਾ ਕੰਮ ਕੀਤਾ ਜਾਵੇ। ਪਰ ਸਰਕਾਰ ਨੇ ਹਜੇ ਤੱਕ ਮਾਲੀ ਸਹਾਇਤਾ ਦਾ ਕੀ ਕਰਨੀ ਸੀ, ਸਰਕਾਰ ਨੇ ਆ ਕੇ ਕੋਈ ਸਾਡੀ ਖਬਰਸਾਰ ਵੀ ਨਹੀਂ ਲਈ। ਮੈਂ ਸਰਕਾਰ ਨੂੰ ਇਹੀ ਸਰਕਾਰ ਕੋਲ ਮੰਗ ਕਰਾਂਗਾ ਕਿ ਵੀ ਇਹ ਗਰੀਬ ਪਰਿਵਾਰਾਂ ਨੂੰ ਘੱਟੋ ਘੱਟ 25-25 ਲੱਖ ਰੁਪਈਆ ਮਦਦ ਕੀਤੀ ਜਾਵੇ ਅਤੇ ਇੱਕ ਨੌਕਰੀ ਦਿੱਤੀ ਜਾਵੇ, ਤਾਂ ਕਿ ਇਹ ਜਿਹੜੇ ਗਰੀਬ ਪਰਿਵਾਰ ਨੇ ਇਹ ਜਰਾ ਕੁ ਆਪਣੇ ਸੁਲਝਦੇ ਹੋ ਜਾਣ। ਅਸੀਂ ਇਹੀ ਸਰਕਾਰ ਨੂੰ ਅਪੀਲ ਕਰਾਂਗੇ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਪ੍ਰਕਾਸ਼ ਰੋਏ, ਬਹੁਜਨ ਸਮਾਜ ਪਾਰਟੀ ਹਲਕਾ ਪ੍ਰਧਾਨ malerkotla. ਜੋ ਇਹ ਵਾਕਾ ਅਣਹੋਣੀ ਵਾਪਰੀ ਆ ਮਾਨਕਵਾਲ ਪਿੰਡ ਦੇ, ਸਾਨੂੰ ਹਾਈ ਕਮਾਂਡ ਨੇ ਹੁਕਮ ਕੀਤਾ ਸੀਗਾ ਵੀ ਪਤਾ ਕਰੋ ਜਾ ਕੇ ਦੇਖੋ ਉੱਥੇ। ਅਸੀਂ ਅੱਜ ਆਏ ਆ, ਕੱਲ ਵੀ ਆਏ ਸੀਗੇ, ਅੱਜ ਵੀ ਆਏ ਆ, ਉੱਥੇ ਲਾਸ਼ਾਂ ਵੀ ਕਢਵਾਈਆਂ ਨੇ। ਤੇ ਪ੍ਰੋਬਲਮ ਇਹ ਪੈਂਦੀ ਆ ਵੀ ਜਦੋਂ ਇੱਕ ਬੁੱਤ ਤੇ 3 3 4 4 10 10 ਕਰੋੜ ਰੁਪਇਆ, 3 3000 ਕਰੋੜ ਰੁਪਇਆ ਇੱਕ ਬੁੱਤ ਤੇ ਖਰਚਿਆ ਗਿਆ, ਕੀ ਉੱਥੇ ਜਿਹੜੇ ਰੜਾ ਸਾਹਿਬ ਵਾਲੀ ਨਹਿਰ ਆ ਉੱਥੇ ਰੀਲਿੰਗ ਨਹੀਂ ਲੱਗ ਸਕਦੀ? ਕਿਉਂ ਨਹੀਂ ਲੱਗ ਸਕਦੀ? ਉੱਥੇ ਰੀਲਿੰਗ ਲੱਗੇ, ਉੱਥੇ ਕਿੰਨੇ ਵਾਕੇ ਹੋ ਚੁੱਕੇ ਪਹਿਲਾਂ। 3 ਮਹੀਨੇ ਪਹਿਲਾਂ ਸਕਾਰਪੀਓ ਗਿਰ ਕੇ ਹਟੀ ਆ, ਆ 10 ਗਿਆ 10 ਬੰਦੇ ਇਹ ਮੁੰਡੇ ਮਰ ਗਏ। ਉਹ ਕੌਣ ਇਹ ਜ਼ਿੰਮੇਵਾਰ ਆ? ਜ਼ਿੰਮੇਵਾਰ ਹੈ ਸਰਕਾਰ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਇੱਕ ਇੱਕ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਤੇ ਇਹਨਾਂ ਦੇ 25 25 ਲੱਖ ਰੁਪਈਆ ਇਹਨਾਂ ਬੱਚਿਆਂ ਨੂੰ ਇਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਇਹੀ ਰੋਜ਼ਗਾਰ ਦਾ ਸਾਧਨ ਤੇ ਇਹਨਾਂ ਦੇ ਮੁੰਡਿਆਂ ਦੇ। ਹੋਰ ਕੋਈ ਵੀ ਉਹਨਾਂ ਦਾ ਪਰਿਵਾਰ ਦਾ ਸਭ ਜੀ, ਯਾਨੀ ਕਿ ਬੁੜੇ ਨੇ ਵਿਚਾਰੇ, ਉਹਨਾਂ ਨੂੰ ਹੋਣਾ ਨਹੀਂਗਾ, ਇਹੀ ਕਮਾਉਂਦੇ ਦੀ ਇਹੀ ਖਾਂਦੇ ਦੀ ਜਵਾਬ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ, ਜੇ ਇਹ ਨਾ ਵਾਪਰਿਆ, ਨਾ ਹੋਇਆ ਕੰਮ, ਇਹਨਾਂ ਨੇ ਨਾ ਸਰਕਾਰ ਨੇ ਸਾਡੀ ਗੌਰ ਕੀਤਾ, ਤਾਂ ਅਸੀਂ ਇਹ ਧਰਨਾ ਦੇਣ ਤੇ ਜਾਂ ਸੰਘਰਸ਼ ਵਿੱਢਣ ਤੇ ਮਜਬੂਰ ਹੋਵਾਂਗੇ। ਜੈ ਭੀਮ, ਜੈ ਭਾਰਤ।
ਨਾਮ ਮੇਰਾ ਜੀ ਰਿਸ਼ੂ ਹੈ ਜੀ, ਪਿੰਡ ਜਿੱਤਵਾਲਾ। ਤੇ ਜਦੋਂ ਐਂਬੂਲੈਂਸਾਂ ਲੰਘੀਆਂ ਨੇ ਪਿੰਡ ਵਿੱਚ ਤਾਂ ਰਿਹਾ ਨਹੀਂ ਗਿਆ, ਐਡੇ ਸੋਗ ਦੀ ਲਹਿਰ ਆ। ਤਾਂ ਅਸੀਂ ਪਿੰਡੋਂ ਆਏ, ਦੇਖਿਆ ਤੇ ਇਹ ਗਰੀਬ ਪਰਿਵਾਰਾਂ ਨੂੰ ਸਰਕਾਰ ਨੂੰ ਬੇਨਤੀ ਹੈ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਜੋ ਇਹਨੇ ਸੱਟ ਲੱਗੀ ਹੈ ਇਹ ਸਾਰੀ ਉਮਰ ਨਹੀਂ ਭੁੱਲ ਸਕਦੇ, ਤਾਂ ਇਹ ਆਪਣਾ ਰੁਜ਼ਗਾਰ ਚਲਾ ਸਕਣ ਤੇ ਇੱਕ ਇੱਕ ਨੌਕਰੀ ਦੇਣੀ ਚਾਹੀਦੀ ਹੈ ਸਾਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ। ਹੱਥ ਬੰਨ੍ਹ ਕੇ ਬੇਨਤੀ ਆ। ਤੇ ਜੋ ਇਹ ਘਟਨਾ ਹੋਈ ਹੈ ਇੱਥੇ ਇੱਕ ਇਹ ਪਿੰਡ 'ਚ ਨਹੀਂ, ਕਈ ਪਿੰਡਾਂ 'ਚ ਰੋਟੀ ਨਹੀਂ ਪੱਕਣੀ। ਬਹੁਤ ਸੋਗ ਦੀ ਲਹਿਰ ਆ ਗਈ। ਛੋਟੇ ਛੋਟੇ ਮਾਸੂਮ ਬੱਚੇ ਤੇ ਇੱਕ ਘਰ ਦੇ ਤਿੰਨ ਤਿੰਨ ਜੀ, ਕਿਸੇ ਦੇ ਦੋ ਜੀ, ਘਰ ਖਾਲੀ ਹੋ ਗਏ। ਤੇ ਸਰਕਾਰ ਨੂੰ ਬੇਨਤੀ ਹੈ ਕਿ ਇੱਧਰ ਧਿਆਨ ਦਿੱਤਾ ਜਾਵੇ। ਧੰਨਵਾਦ ਜੀ।